ਇੱਕ ਪ੍ਰੋਡਕਟ ਹੈ, ਇਹਨੂੰ ਕਹਿੰਦੇ ਆ ਰਿਸਟ ਐਕਸਰਸਾਈਜ਼ਰ। ਇੱਦਾਂ ਦਾ ਹੁੰਦਾ ਹੈ, ਅਗਰ ਤੁਸੀਂ ਆਪਣੀ ਰਿਸਟ ਨੂੰ ਤੁਸੀਂ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਇਦਾਂ ਯੂਜ਼ ਹੁੰਦਾ। ਇਦਾਂ ਇਹਦੇ ਨਾਲ ਨਾ ਪ੍ਰੋਪਰ ਇਸ ਜਗ੍ਹਾ ਦੇ ਉੱਤੇ ਤੁਹਾਡੇ ਪ੍ਰੈਸ਼ਰ ਪੈਂਦਾ ਹੈਗਾ। ਮਤਲਬ ਆਹ ਜਗ੍ਹਾ ਜਿਹੜੀ ਆ, ਇਹ ਵੀ ਤੁਹਾਡੀ ਸਟਰੋਂਗ ਹੁੰਦੀ ਆ, ਆਹ ਜਗ੍ਹਾ ਵੀ ਸਟਰੋਂਗ ਹੁੰਦੀ ਆ, ਬਟ ਰੈਗੂਲਰ ਕਰਨਾ ਪੈਂਦਾ। ਮੈਂ ਰੈਗੂਲਰ ਨਹੀਂ ਕਰਦਾ ਹੈਗਾ। ਇਹ ਬੇਟੇ ਨੇ ਆਪਣੇ ਲਈ ਲਿੱਤਾ ਸੀਗਾ ਕਿ ਮੇਰਾ ਬਿਜ਼ਨਸ ਹੈਗਾ ਸਪੋਰਟਸ ਗੁੱਡਸ ਦਾ ਵੀ, ਮਤਲਬ ਮੇਰਾ ਫੈਮਿਲੀ ਦਾ ਬਿਜ਼ਨਸ, ਥੋੜੇ ਬਹੁਤ ਜਿਮ ਦੇ ਪ੍ਰੋਡਕਟਸ ਵੀ ਲੱਗਦੇ। ਇਹ ਹੈਂਡ ਐਕਸਰਸਾਈਜ਼ਰ ਆ, ਇਹਦੇ ਨਾਲ ਨਾ weight ਦਾ ਵੀ ਆਪਸ਼ਨ ਹੁੰਦੀ ਆ, ਤੁਸੀਂ weight ਨੂੰ ਵੀ ਇਹਦੇ ਚ ਐਡਜਸਟ ਕਰ ਸਕਦੇ ਹੁੰਦੇ ਹੋ। ਇਹਦੇ ਚ ਅਲੱਗ-ਅਲੱਗ ਆਪਸ਼ਨਸ ਆਉਂਦੀਆਂ, ਲਾਈਕ ਦਸ ਕੇਜੀ, ਵੀਹ ਕੇਜੀ, ਤੀਹ ਕੇਜੀ, ਚਾਲੀ ਕੇਜੀ ਤੱਕ ਤੁਸੀਂ ਇਹਨੂੰ ਇਹਨੂੰ ਟਾਈਟ ਕਰ ਸਕਦੇ ਹੁੰਦੇ ਹੋ ਔਰ ਆਲਮੋਸਟ ਉਨਾ ਹੀ weight ਤੁਹਾਨੂੰ ਫੀਲ ਹੋਏਗਾ ਜਿੰਨਾ ਕਿ ਦਸ ਤੋਂ ਚਾਲੀ ਕੇਜੀ ਦੇ ਵਿੱਚ ਤੁਸੀਂ ਕਿਤੇ ਵੀ ਐਡਜਸਟ ਕਰ ਸਕਦੇ ਹੋ। ਅਗਰ ਤੁਸੀਂ ਐਕਸਰਸਾਈਜ਼ ਕਰਦੇ ਹੋ ਤਾਂ ਤੁਹਾਨੂੰ ਉਨਾ ਹੀ weight feel ਹੋਏਗਾ, ਲਾਈਕ this. ਸੋ ਮੈਂ ਕਿਹਾ ਚਲੋ ਅੱਜ ਵਲੌਗ ਸ਼ੁਰੂ ਕਰਨ ਲੱਗਾ, ਇਹ ਤੁਹਾਨੂੰ ਦਿਖਾਣਾ ਹੈਗਾ। So welcome back to the channel. ਅੱਜ ਦਾ ਵਲੌਗ ਨੂੰ ਸ਼ੁਰੂ ਕਰਦੇ ਹਾਂ। ਆਲਮੋਸਟ ਹੁਣ ਪੰਜ ਵਜੇ ਸ਼ਾਮ ਦੇ। ਮੈਂ ਹੁਣ ਇੱਕ ਤਾਂ ਰਾਉਂਡ ਲੈਣ ਜਾਣਾ, ਪਲੱਸ ਇੱਕ ਦੋ ਛੋਟੇ ਛੋਟੇ ਕੰਮ ਹੈਗੇ ਆ, ਲਾਈਕ ਮੈਂ ਆਪਣੇ ਆਫਿਸ ਜਾਣਾ, ਕੁਝ ਪ੍ਰੋਡਕਟ ਲੈਣਾ ਨੇ, ਕਿਸੇ ਕਸਟਮਰ ਨੂੰ ਡਿਲੀਵਰ ਕਰਨੇ ਆ, ਇਸ ਕਰਕੇ। ਪਲੱਸ ਅੱਜ ਇੱਕ ਹੋਰ ਇੰਪੋਰਟੈਂਟ ਚੀਜ਼ ਕਰਨ ਜਾ ਰਿਹਾ, ਥੋੜਾ ਜਿਹਾ ਸੋਸ਼ਲ ਵਰਕ ਵੀ ਕਰ ਲਈਏ। ਅੱਜ ਬਲੱਡ ਡੋਨੇਟ ਕਰਨਾ ਹੈਗਾ ਮੈਂ ਔਰ ਨਾਲ ਗਗਨ ਜੀ ਮੇਰੇ ਫਰੈਂਡ। ਬਸ ਨਿਕਲ ਰਹੇ ਹਾਂ ਘਰੋਂ, ਰੈਡੀ ਹੋ ਚੁੱਕਾ ਬਿਲਕੁਲ। ਅਗਰ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਪ੍ਰੋਡਕਟ ਤੁਹਾਨੂੰ ਚਾਹੀਦਾ ਹੋਵੇ ਤੇ ਇਹਦੀ ਜਿਹੜੀ ਹੈ ਕੋਰੀਅਰ ਆਪਾਂ ਕਰਵਾ ਦਿੰਦੇ ਆ। ਪੰਜਾਬ ਦੇ ਵਿੱਚ ਕਿਤੇ ਵੀ ਤੁਹਾਨੂੰ ਚਾਹੀਦੀ ਹੋਵੇ, ਈਵਨ ਪੰਜਾਬ ਤੋਂ ਬਾਹਰ ਵੀ ਚਾਹੀਦੀ ਹੋਵੇ ਤਾਂ ਕੋਰੀਅਰ ਹੋ ਜਾਂਦਾ। ਪ੍ਰਾਈਸ ਵੀ ਬਹੁਤ ਨੋਮੀਨਲ ਜਿਹਾ ਹੀ ਆ, ਇਹ ਤਕਰੀਬਨ ਦੋ ਸੌ ਦਾ ਹੈਗਾ, plus shipping charges depending on ਕਿ ਤੁਸੀਂ ਕਿਹੜੀ ਲੋਕੇਸ਼ਨ ਤੇ ਹੈਗੇ ਹੋ, ਸੌ ਤੋਂ ਡੇਢ ਸੌ ਰੁਪਏ ਦੇ ਵਿੱਚ ਵਿੱਚ ਲੈ ਕੇ ਚੱਲੋਗੇ ਸ਼ਿਪਿੰਗ ਚਾਰਜੇਸ ਹੁੰਦੇ ਆ। ਇਹ ਵੀ ਦੋ ਸੌ ਰੁਪਏ ਦਾ ਹੀ ਹੈ, ਇਹਦਾ ਵੀ ਸ਼ਿਪਿੰਗ ਚਾਰਜੇਸ ਸੌ ਕੁ ਰੁਪਏ ਲਗਾ ਲਓ, ਬਾਕੀ ਡਿਪੈਂਡ ਕਰੇਗਾ ਤੁਸੀਂ ਕਿਹੜੀ ਲੋਕੇਸ਼ਨ ਤੇ ਹੈਗੇ ਹੋ, ਥੋੜਾ ਬਹੁਤ ਉੱਪਰ ਨੀਚੇ ਵੀ ਹੋ ਸਕਦੇ ਹੈਗੇ ਆ। ਠੀਕ ਹੈ ਜੀ, ਚਲੋ ਮਿਲਦੇ ਹਾਂ ਤੁਹਾਨੂੰ ਗਗਨ ਜੀ ਦੇ ਘਰ। ਲਓ ਜੀ, ਆਪਾਂ ਪਹੁੰਚ ਗਏ ਹਾਂ। ਲਓ ਜੀ, ਨਾਰੰਗ ਸਾਹਿਬ ਨੂੰ ਆਪਾਂ ਲੈ ਲਿਆ ਨਾਲ। ਇੱਕ ਮੈਂ ਲਿਆ ਕੰਡੀਸ਼ਨਰ ਆਪਣੇ ਲਈ, ਆਪਣੇ ਲਈ ਮਤਲਬ ਕਸਟਮਰ, ਔਰ ਇੱਕ ਲਿਆ ਹੈਗਾ ਮੈਂ ਸ਼ੈਂਪੂ। ਇਹਦੇ ਤੇ ਕਰਨਾ ਨਾ ਸਾਈਨ।
ਮੈਂ ਖੜਾ ਜੀ ਆਪਣੇ ਆਫਿਸ ਹੁਣ ਔਰ ਨਾਰੰਗ ਸਾਹਿਬ ਮੇਰੇ ਨਾਲ ਹੈ। ਨਾਰੰਗ ਸਾਹਿਬ, ਤੁਸੀਂ ਹੁਣ ਆਏ ਵਲੌਗ ਵਿੱਚ?
ਹਾਂਜੀ ਹਾਂਜੀ।
ਕੀ ਹਾਲ ਚਾਲ?
ਬਹੁਤ ਵਧੀਆ ਜੀ।
ਚਲਿਏ ਫਿਰ?
ਚਲੋ ਚਲੀਏ, ਚਲੋ।
ਚਲੋ ਆ ਜਾਓ। ਸੋ ਆਪਾਂ ਉੱਥੋਂ ਨਿਕਲ ਪਏ ਆ ਜੀ ਆਫਿਸ ਤੋਂ ਔਰ ਹੁਣ ਆਪਾਂ ਜਾਣਾ ਫਾਈਨਲੀ ਪਿਮਸ ਦੇ ਵਿੱਚ, ਪਿਮਸ ਹਸਪੀਟਲ। ਔਰ ਅੱਜ ਸਾਡਾ ਪਲਾਨ ਹੈਗਾ ਬਲੱਡ ਡੋਨੇਟ ਕਰਨ ਦਾ ਤੇ ਉੱਥੇ ਚੱਲ ਕੇ ਤੁਹਾਨੂੰ ਮਿਲਦੇ ਆ। ਸੋ ਆਪਾਂ ਪਹੁੰਚ ਗਏ ਹਾਂ ਜੀ ਪਿਮਸ ਹਸਪੀਟਲ। ਅੰਦਰ ਚੱਲ ਕੇ ਦੇਖਦੇ ਹਾਂ ਕਿ ਬਲੱਡ ਡੋਨੇਸ਼ਨ ਦਾ ਕੀ ਸਿਸਟਮ ਹੈਗਾ। ਆ ਗਏ ਜੀ ਬਲੱਡ ਬੈਂਕ, ਬਲੱਡ ਸੈਂਟਰ ਦੇ ਵਿੱਚ। ਛੇ ਵੱਜ ਗਏ ਆ ਤੇ ਇਹ ਕਹਿ ਰਹੇ ਜੀ ਇਸ ਵੇਲੇ ਨਹੀਂ ਕਰ ਸਕਦੇ ਤੁਸੀਂ ਹੁਣ, ਤੁਸੀਂ ਸਵੇਰੇ ਕਰ ਦਿਓ, ਸਵੇਰੇ ਨੌ ਵਜੇ। ਨਾਰੰਗ ਸਾਹਿਬ ਇਸ ਵੇਲੇ ਮੰਨਦੇ ਨਹੀਂ ਪਏ, ਨਹੀਂ ਬਣੀ ਗੱਲ ਇੱਥੇ। ਤੇ ਇੱਥੇ ਇੱਕ ਹੋਰ ਹਸਪੀਟਲ ਹੈਗਾ ਐਸ ਜੀ ਐਲ, ਦੇਖਦੇ ਹਾਂ ਜੇ ਉੱਥੇ ਜਾ ਕੇ ਗੱਲ ਬਣਦੀ ਹੈ ਤਾਂ ਉੱਥੇ ਚਲੇ ਜਾਂਦੇ ਇੱਕ ਵਾਰੀ, ਕਿਉਂਕਿ ਕੱਲ੍ਹ ਫਿਰ ਦੁਬਾਰਾ ਸ਼ਾਇਦ ਟਾਈਮ ਕੱਢਣਾ ਮੁਸ਼ਕਿਲ ਹੋ ਜਾਏ। ਚਲੋ ਜੀ ਚਲੀਏ ਇੱਥੋਂ।
ਹਾਂ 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 ਨਹੀਂ ਨਹੀਂ ਸਹੀ।
ਆਪਾਂ ਪਹੁੰਚ ਗਏ ਹੁਣ S G L second floor ਤੇ ਹੈ ਜੀ ਬੈਂਕ, ਬਲੱਡ ਬੈਂਕ। ਸੋ ਇੱਥੇ ਮੈਂ ਆਇਆ ਤਾਂ ਸਭ ਤੋਂ ਪਹਿਲੇ ਥੋੜ੍ਹੀ ਬਹੁਤ ਬੇਸਿਕ ਡਿਟੇਲ ਜਿਹੜੀਆਂ ਉਹ ਓਬਵੀਅਸਲੀ ਦੇਣੀਆਂ ਪੈਂਦੀਆਂ ਹਨ। ਹਾਂਜੀ, jalandhar ਜੀ ਜੀ ਜੀ।
ਡਿਸਟ੍ਰਿਕਟ।
ਸੋ ਅੱਜ ਮੈਂ ਤੁਹਾਨੂੰ ਨਾਲ ਦੇ ਨਾਲ ਇਹ ਵੀ ਦਿਖਾਵਾਂਗਾ, ਓਬਵੀਅਸਲੀ ਮੈਂ ਤਾਂ ਆਇਆ ਹਾਂ ਬਲੱਡ ਡੋਨੇਟ ਕਰਨ, ਨਾਲ ਦੇ ਨਾਲ ਇਹ ਵੀ ਦੱਸਾਂਗਾ ਕਿ ਤੁਸੀਂ ਕਿੱਦਾਂ ਡੋਨੇਟ ਕਰ ਸਕਦੇ ਹੋ, ਕਿਉਂਕਿ ਹਾਲਾਂਕਿ ਬਹੁਤ ਕੋਈ ਟਫ ਪ੍ਰੋਸੈਸ ਨਹੀਂ ਹੁੰਦਾ, ਬਟ ਮੈਂ ਦੇਖਿਆ ਕਿਸੇ ਕਿਸੇ ਪਰਸਨ ਨੂੰ ਫਿਰ ਵੀ ਥੋੜ੍ਹਾ ਬਹੁਤ ਹੁੰਦਾ ਕਿ ਪਤਾ ਨਹੀਂ ਸ਼ਾਇਦ ਕੀ ਹੁੰਦਾ ਇਹਦੇ 'ਚ, ਹੈ ਨਾ। ਸੋ ਸਭ ਤੋਂ ਪਹਿਲੇ ਵੇਟ ਇੱਕ ਵਾਰੀ ਕਰਨ ਕਰਦੇ ਚੈੱਕ ਹੋ ਗਿਆ ਮੈਡਮ, ਵੱਧ ਗਿਆ ਵੇਟ ਯਾਰ, ਹੈ ਗਗਨ ਜੀ? ਪਚਾਸੀ ਛਿਆਸੀ ਸੀਗਾ, ਨੜਿੰਨਵੇਂ ਹੋ ਗਿਆ ਮੇਰਾ।
ਬੜੀ ਵਾਰੀ ਕਿਹਾ ਥੋੜਾ ਖਾਇਆ ਕਰੋ, ਥੋੜਾ ਖਾਇਆ ਕਰੋ, ਤੁਸੀਂ ਛੱਡਦੇ ਕੱਖ ਨਹੀਂ।
ਇਹ ਵੀ ਪੁੱਛਦੇ ਆ ਕਿ ਤੁਸੀਂ ਕਿੰਨੀ ਦੇਰ ਹੋ ਗਈ ਖਾਧਿਆਂ ਤੁਹਾਨੂੰ, ਹੈ ਨਾ, ਖਾਧੇ ਪੀਤੇ ਕਿੰਨਾ ਟਾਈਮ। ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ, ਕੋਸ਼ਿਸ਼ ਨਹੀਂ ਰਾਦਰ ਤੁਸੀਂ ਖਾਧਾ ਪੀਤਾ ਹੋਵੇ ਜ਼ਰੂਰੀ ਹੁੰਦਾ। ਚਲਿਏ ਹੁਣ ਡੋਨੇਟ ਕਰਨ। ਦੋ ਤਿੰਨ ਘੰਟੇ ਪਹਿਲੇ ਐਟਲੀਸਟ ਤੁਸੀਂ ਆਪਣਾ ਪੇਟ ਫਿਲ ਅੱਛੇ ਤਰੀਕੇ ਨਾਲ ਕੀਤਾ ਹੋਣਾ ਚਾਹੀਦਾ। ਸੋ ਇੱਥੇ ਹੁਣ ਮੇਰਾ ਜਿਹੜਾ ਗਰੁੱਪ ਹੈ, ਬਲੱਡ ਗਰੁੱਪ ਹੈ, ਉਹ ਚੈੱਕ ਹੋਏਗਾ। ਲਓ ਜੀ, ਇੱਦਾਂ ਤੁਹਾਡਾ ਬਲੱਡ ਲੈ ਲੈਂਦੇ ਆ। ਤੇ ਆਹ ਹੋ ਰਿਹਾ ਹੁਣ ਮੇਰਾ ਗਰੁੱਪ ਚੈੱਕ। ਵੈਸੇ ਮੈਨੂੰ ਉੱਦਾਂ ਪਤਾ ਸੀ ਬੀ ਪੋਜ਼ੀਟਿਵ ਹੈ, ਬਟ ਇਹਨਾਂ ਨੇ ਆਪਣੀ ਫਾਰਮੈਲਿਟੀ, ਫਾਰਮੈਲਿਟੀ ਨਹੀਂ ਐਕਚੁਅਲੀ, ਇਹਨਾਂ ਨੇ ਪ੍ਰੋਪਰ ਚੈੱਕ ਕਰਨਾ ਹੁੰਦਾ।
ਐਚ ਬੀ ਦੇਖਣਾ ਕਿੰਨੇ ਗ੍ਰਾਮ।
ਅੱਛਾ, ਕਿੰਨੇ ਗ੍ਰਾਮ ਆ ਉਹ ਵੀ ਦੇਖਿਆ ਜਾਂਦਾ। ਤੇ ਨਿਊਟ੍ਰੀਸ਼ਨ ਖਾਣ ਦਾ ਹੀ ਫਾਇਦਾ ਜੀ, ਚੌਦਾਂ ਗ੍ਰਾਮ ਹੈਗਾ ਮੇਰਾ ਬਲੱਡ। ਤੇ ਕਿੰਨੇ ਕੁ ਗ੍ਰਾਮ ਕੱਢੋਗੇ ਸਰ ਅੱਜ? ਬਸ ਇੱਕੋ ਗ੍ਰਾਮ ਕੱਢਣਾ, ਤੇਰਾਂ ਗ੍ਰਾਮ, ਉਹ ਵੀ ਜਲਦੀ ਰਿਕਵਰ ਹੋ ਜਾਂਦਾ ਨਾ ਮੇਰੇ ਖਿਆਲ ਚੌਵੀ ਕੁ ਘੰਟੇ ਦੇ ਵਿੱਚ ਰਿਕਵਰ ਹੋ ਜਾਂਦਾ ਹੈਗਾ। So not a big deal. So ਇੱਕ ਸਮਾਜ ਸੇਵਕ ਮੇਰੇ ਨਾਲ ਹੋਰ ਨੇ ਅੱਜ, ਮਿਸਟਰ ਗਗਨ ਨਾਰੰਗ ਸਾਹਿਬ। ਨਾਰੰਗ ਸਾਹਿਬ ਦਾ ਪਹਿਲੇ ਬਲੱਡ ਲਿੱਤਾ ਜਾ ਰਿਹਾ, ਇਹਨਾਂ ਦਾ ਵੀ ਦੇਖਿਆ ਜਾਏਗਾ ਕਿੰਨੇ ਗ੍ਰਾਮ ਹੈਗਾ ਤੇ ਕਿਹੜਾ ਗਰੁੱਪ ਹੈ। ਨਾਰੰਗ ਸਾਹਿਬ ਵੈਸੇ ਕਹਿ ਰਹੇ ਬੀ ਨੈਗੇਟਿਵ ਹੈ ਮੇਰਾ, ਹੈ ਨਾ। ਬਸ ਇਹੀ ਸਿੰਪਲ ਪ੍ਰੋਸੈਸ ਹੀ ਹੁੰਦਾ ਤੇ ਬਲੱਡ ਡੋਨੇਟ ਕਰਦੇ ਰਹਿਣਾ ਚਾਹੀਦਾ ਵਾ। ਵੈਸੇ ਸਰ ਕਿੰਨੀ ਕੁ ਦੇਰ ਬਾਅਦ ਕਰਦੇ ਰਹਿਣਾ ਚਾਹੀਦਾ ਉੱਦਾਂ? ਤਿੰਨ ਮਹੀਨੇ ਬਾਅਦ ਕਰ ਸਕਦਾ ਬੰਦਾ ਆਰਾਮ ਦੇ ਨਾਲ, ਹੈ ਨਾ। ਤਿੰਨ ਮਹੀਨੇ ਦੇ ਬਾਅਦ ਕਰ ਸਕਦਾ ਜੀ ਬਲੱਡ ਡੋਨੇਟ ਪਰਸਨ ਕੋਈ ਵੀ।
Every after three months. ਸਭ ਕੁਝ ਦਿੱਕਤ ਆਉਂਦੀ ਹੈ?
ਨਹੀਂ, ਮੈਨੂੰ ਅੱਜ ਤੱਕ ਤਾਂ ਨਹੀਂ ਆਈ ਕਦੀ।
ਭੁੱਖ ਲੱਗੀ ਹੋਈ ਆ ਤੇ ਫਿਰ ਤਾਂ ਹੀ ਤਾਂ ਪੁੱਛਦੇ ਪਏ ਸੀ।
ਨਹੀਂ ਨਹੀਂ, ਮੈਂ ਕਿਹਾ ਜੇ ਅਹ, ਇਹਨਾਂ ਨੇ ਕਿਹਾ ਕਿ ਆ ਸਕਦੀ ਹੈ ਪ੍ਰੋਬਲਮ।
ਸੋ ਜੇ ਤੁਹਾਨੂੰ ਭੁੱਖ ਲੱਗੀ ਹੋਵੇ ਤਾਂ ਫਿਰ ਤੁਹਾਨੂੰ ਪਹਿਲੇ ਕੁਝ ਖਾ ਲੈਣਾ ਚਾਹੀਦਾ, ਚਾਹੇ ਦੋ ਤਿੰਨ ਘੰਟੇ ਪਹਿਲੇ ਖਾਧਾ ਸੀ।
ਨਹੀਂ, ਦੁਪਹਿਰ ਦੀ ਖਾਧੀ ਹੈ ਨਾ, ਜਿੱਦਾਂ ਦੋ ਵਜੇ, ਹੁਣ ਟਾਈਮ ਛੇ, ਸਾਢੇ ਸਾਢੇ ਛੇ ਹੋ ਗਏ।
ਨਾਰੰਗ ਸਾਹਿਬ ਨੇ ਖਾਧੀ ਸੀ ਦੋ ਕੁ ਵਜੇ, ਮੈਂ ਖਾਧੀ ਸੀ ਤਿੰਨ ਵਜੇ, ਹੁਣ ਸਾਢੇ ਛੇ ਹੋ ਗਏ ਆ, ਟਾਈਮ ਤੇ ਹੋ ਚੁੱਕਾ। ਸੋ ਥੋੜ੍ਹਾ ਬਹੁਤ ਖਾ ਲੈਂਦੇ ਹੈਗੇ ਆ। ਹਸਪੀਟਲ ਇਸ ਗੱਲੋਂ ਨਾਈਸ ਹੈ ਕਿ ਤੁਹਾਨੂੰ ਥੋੜ੍ਹਾ ਬਹੁਤ ਦੇ ਰਹੇ ਨੇ ਕੁਝ ਖਾਣ ਲਈ, ਇਹ ਕਹਿੰਦੇ ਅਸੀਂ ਆਪਣੇ ਕੋਲੋਂ ਦੇ ਦਿੰਦੇ ਹਾਂ।
ਵੀ
ਸੋ ਇਹ ਬੈੱਡ ਨੇ ਜੀ ਇੱਥੇ ਜਿਹੜੇ ਸਪੈਸ਼ਲ ਹਸਪੀਟਲ ਵਾਸਤੇ ਹੀ ਆ। ਖੂਨਦਾਨ ਸਭ ਤੋਂ ਵੱਡਾ ਦਾਨ ਜੋ ਹੈ ਇੱਕ ਪੁੰਨ ਦਾ ਕੰਮ। ਵਾਹ, ਇਹ ਆ ਗਿਆ ਜੀ ਸਾਡੇ ਲਈ ਖਾਣ ਪੀਣ ਲਈ ਕੁਝ ਬਿਸਕਿਟਸ ਨੇ, ਜੂਸ ਦਾ ਪੈਕੇਟ ਹੈ, ਦਾ ਮੂੰਗ ਦਾਲ। ਨਾਰੰਗ ਸਾਹਿਬ ਹੋ ਗਏ ਸ਼ੁਰੂ। ਸੋ ਇਹ ਹੈ ਜੀ, ਮੈਂ ਥੋੜ੍ਹਾ ਬਹੁਤ ਮੂੰਗ ਦਾਲ ਲੈ ਲਈ ਆ। ਇੱਧਰ ਨਾਰੰਗ ਸਾਹਿਬ ਲੇਟ ਗਏ ਆ, ਇੱਧਰ ਮੈਂ ਲੇਟ ਗਿਆ ਜੀ, ਜੂਸ ਵਗੈਰਾ ਲੈ ਰਹੇ ਆ। ਔਰ ਬਸ ਇਸ ਤੋਂ ਬਾਅਦ ਫਿਰ ਹੁਣ ਕਿੱਦਾਂ ਹੋਣਾ ਡੋਨੇਟ, ਉਹ ਵੀ ਤੁਹਾਨੂੰ ਦੱਸਦੇ ਹਾਂ। ਸੋ ਇਹ ਹੈ ਜੀ ਪ੍ਰੋਸੈਸ ਨਾਰੰਗ ਸਾਹਿਬ ਦੇ ਇੱਦਾਂ ਲੱਗ ਰਹੀ ਹੈ ਜੀ, ਤੁਸੀਂ ਦੇਖ ਰਹੇ ਹੋ।
ਅੱਛਾ।
ਇਹ ਕੰਮ ਥੋੜ੍ਹਾ ਜਿਹਾ ਚੈਲੰਜਿੰਗ ਹੁੰਦਾ ਜਿਹੜੇ ਨਹੀਂ ਕਰਦੇ ਉਹਨਾਂ ਵਾਸਤੇ। ਨਾਰੰਗ ਸਾਹਿਬ, ਦਰਦ ਜ਼ਿਆਦਾ ਹੋ ਰਹੀ? ਦੇਖਣ ਨੂੰ ਲੱਗਦਾ ਕਈਆਂ ਨੂੰ ਸ਼ਾਇਦ, ਬਟ ਇੱਦਾਂ ਨਹੀਂ ਹੁੰਦਾ, ਪਤਾ ਵੀ ਨਹੀਂ ਲੱਗਦਾ ਕਿੱਥੇ ਸਿਰਿੰਜ ਤੁਹਾਡੇ ਲੱਗ ਗਈ। ਔਰ ਇੱਦਾਂ ਫਿਰ ਆਬਵੀਅਸਲੀ ਬਲੱਡ ਜਿਹੜਾ ਹੈਗਾ ਪਾਈਪ ਰਾਹੀਂ ਬਲੱਡ ਉਹ ਜਿਹੜਾ ਬੈਗ ਹੈਗਾ ਉਹਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ। ਇਹੀ ਸਿੰਪਲ ਪ੍ਰੋਸੈਸ ਹੈ। ਕਿੰਨੀ ਦੇਰ ਦਾ ਹੁੰਦਾ ਹੈ ਵੈਸੇ ਨਾਰਮਲੀ?
ਆਹ ਕੋਈ ਸੱਤ ਪੰਜ ਸੱਤ ਮਿੰਟ।
ਪੰਜ ਸੱਤ ਮਿੰਟ ਹੀ ਲੱਗਦੇ ਆ, ਹਨਾ? ਚਲੋ ਜੀ, ਇੱਧਰੋਂ ਮੇਰੀ ਵਾਰੀ ਆ ਗਈ ਹੁਣ। ਮੇਰੇ ਇੱਧਰ ਲੱਗ ਰਿਹਾ ਜੀ ਬੈਗ, ਆਹ ਹੈਗਾ ਬੈਗ ਜਿਹਦੇ ਵਿੱਚ ਬਲੱਡ ਆਏਗਾ।
ਮੈਡੀਸਿਨ ਬੇਸਿਕਲੀ ਇੱਧਰ ਵੀ ਕੈਂਪ ਲੱਗਾ ਮੈਂ ਕਿਹਾ ਲਗਾ ਦੋ
ਥੋੜੇ ਉਧਰ ਨੂੰ ਹੋ ਜਾਓ।
ਇੱਧਰੋਂ ਜਿਵੇਂ ਥੋੜ੍ਹਾ ਜੀ ਜੀ ਮੈਡਮ, ਇਹੀ ਵਾਲੀ ਬਾਤ ਕਰੋਗੇ ਨਾ?
ਤੇ ਦੇਖਦੇ ਸੀ। ਮੈਂ ਕਿਹਾ ਫਿਰ ਪਤਾ ਕੀ ਆ, ਕਰਨ ਦਾ ਕੰਮ ਹੁੰਦਾ ਇਹਨਾਂ ਨੇ ਸੋਚਿਆ ਤੇ ਹੁਣ ਆਪਾਂ ਫਿਰ ਇੱਧਰ ਆ ਗਏ।
ਲਓ ਜੀ, ਦੇਖ ਲਓ ਜੀ ਪ੍ਰੋਪਰ। ਸਰ, ਇਹਨੂੰ ਕੀ ਕਹਿੰਦੇ ਵੈਸੇ?
B P
B P
B P,
B cuff, B P cuff.
Okay, ਤਾਂ ਕਿ ਨਾਲ ਅੱਛੇ ਤਰੀਕੇ ਨਾਲ ਨਜ਼ਰ ਆਉਣੀ ਸ਼ੁਰੂ ਹੋ ਜਾਏ।
ਉੱਪਰ ਆਈ।
ਓਕੇ ਜੀ, ਇੱਦਾਂ ਇੱਦਾਂ ਜੀ, ਓਕੇ ਜੀ।
ਅੰਗੂਠਾ ਵਿੱਚ ਦੇ ਕੇ, ਅੰਗੂਠਾ ਵਿੱਚ ਦੇ ਕੇ ਮੁੱਠੀ ਘੁੱਟ ਕੇ ਬੰਦ ਕਰਨੀ, ਸਿੱਧੀ ਰੱਖੋ।
ਸੋ ਆਬਵੀਅਸਲੀ ਕਦੀ ਬਲੱਡ ਪ੍ਰੈਸ਼ਰ ਤੁਸੀਂ ਚੈੱਕ ਕਰਵਾਇਆ ਹੋਵੇ ਤਾਂ ਤੁਹਾਨੂੰ ਪਤਾ ਹੋਏਗਾ, ਇਹਦੇ ਨਾਲ ਜਿਹੜੀ ਨਾੜ ਹੈ ਪ੍ਰੋਪਰਲੀ ਜਿਹਦੇ ਚੋਂ ਬਲੱਡ ਲੈਣਾ ਉਹ ਨਜ਼ਰ ਆਉਣੀ ਸ਼ੁਰੂ ਹੋ ਜਾਂਦੀ ਆ। ਹੁਣ ਤੁਸੀਂ ਸਿਰਿੰਜ ਵੀ ਲੱਗਦੀ ਦੇਖ ਹੀ ਲਓ।
ਹੈਗੀ ਹੈ ਨਹੀਂ ਇੱਦਾਂ ਨਹੀਂ।
ਹੁਣ ਤਿੰਨ ਦਿਨ ਸਾਲ ਚ ਦੋ ਵਾਰੀ ਮਿਲਦੀ ਹੈ, ਠੀਕ ਹੈ।
ਫਿਰ ਫਿਰ
ਕਿੱਦਾਂ?
ਫਰੈਸ਼।
ਵੇਨ ਮੈਂ ਕਲੀਅਰ ਹੈ ਨਹੀਂ ਇੱਧਰ ਲੱਗਦੀ।
ਅੱਛਾ, ਇਹਦਾ ਕੀ ਕਾਰਨ ਹੁੰਦਾ?
ਤੁਸੀਂ ਦੋ ਦਿਨ
ਦੋ
ਵੈਸੇ ਕੁਦਰਤੀ ਨਾੜਾਂ ਹੁੰਦੀਆਂ ਮੇਰੇ ਉੱਪਰ ਹੀ।
ਤੁਹਾਡੇ ਵੀ ਨਜ਼ਰ, ਤੁਹਾਡੇ ਨਜ਼ਰ ਆਉਂਦੀ ਹੈ ਨਾ?
ਜਿੱਦਾਂ ਲੱਸੀ ਹੋ ਗਿਆ,
ਸਰ ਕਹਿ ਰਹੇ ਕਿ ਮੇਰੇ ਨਜ਼ਰ ਆ ਰਹੀ ਹੈ, ਤੁਹਾਡੇ ਨਜ਼ਰ ਨਹੀਂ ਆਉਂਦੀ, ਇਹ ਕੁਦਰਤੀ ਹੁੰਦਾ।
ਉੱਪਰ ਨੀਚੇ ਕਰ।
ਥੋੜਾ ਜਿਹਾ ਪੰਪ ਕਰਨੀ ਪੈਣੀ ਹੈ ਹੋਰ।
ਚੈੱਕ ਕਰ ਲਈਏ ਕਰ
ਇੱਧਰ ਚੈੱਕ ਕਰ ਲਓ।
ਦੁਬਾਰਾ।
ਸੋ ਇੱਧਰ ਵੇਨ ਮਿਲੀ ਨਹੀਂ, ਸੋ ਸਰ ਕਹਿ ਰਹੇ ਸ਼ਾਇਦ ਹੋਵੇ ਹੀ ਨਾ ਤੁਹਾਡੇ। Just joking. Narang ਸਾਹਿਬ ਉੱਧਰ ਕਰ ਰਹੇ। ਨਾਰੰਗ ਸਾਹਿਬ, ਕਿੰਨਾ ਅੱਧਾ ਗ੍ਰਾਮ ਹੋ ਗਿਆ ਕਿ ਨਹੀਂ? ਅੱਧਾ ਗ੍ਰਾਮ ਹੋ ਗਿਆ ਤੁਹਾਡਾ ਕਿ ਨਹੀਂ?
ਅੱਧਾ ਗ੍ਰਾਮ ਮਤਲਬ?
ਇੱਕ ਗ੍ਰਾਮ ਹੁੰਦਾ ਨਾ ਡੋਨੇਟ।
ਸਾਢੇ ਚਾਰ ਸੌ ਐਮ ਐਲ ਲਿਖਣਾ।
ਸੋ ਇੱਧਰ ਕਰ ਰਹੇ ਜੀ ਹੁਣ ਚੈੱਕ, ਉੱਧਰ ਵੇਨ ਨਜ਼ਰ ਨਹੀਂ ਆਈ। ਮੁੱਠੀ ਕਰਤੀ ਬੰਦ ਔਰ ਪੰਪ ਦਿੱਤਾ ਜਾ ਰਿਹਾ ਜੀ। ਔਰ ਇੱਧਰ ਹੈਗੀ ਆ। ਸੋ ਫਾਈਨਲੀ thank God ਜੀ, ਇੱਧਰ ਹੈਗੀ ਆ ਜੀ।
ਇੱਧਰ ਲਗਾ ਦੇ।
ਤੇ ਹੁਣ ਮਸ਼ੀਨ ਇੱਧਰ ਚੇਂਜ ਕੀਤੀ ਜਾ ਰਹੀ ਹੈ ਇੱਧਰੋਂ ਦੀ।
ਤੇ ਬੋਟਲ ਲਗਾ ਦੇ।
ਜਿਹੜਾ ਬਲੱਡ ਬੈਗ ਹੈ ਉਹ ਵੀ ਪ੍ਰੋਸੈਸ ਸਰ ਹੁਣ ਇੱਧਰ ਕੀਤਾ ਜਾ ਰਿਹਾ ਸ਼ਿਫਟ। ਇੱਧਰੋਂ ਈਜ਼ੀਲੀ ਮਿਲ ਗਈਆਂ ਸੈਕਿੰਡਸ ਦੇ ਵਿੱਚ ਹੀ। ਔਰ ਆਹ ਲੱਗ ਰਹੀ ਹੈ ਜੀ ਸਿਰਿੰਜ, ਹੁਣ ਦੇਖ ਲਓ ਤੁਸੀਂ, ਆਹ ਦੇਖ ਲਓ ਜੀ, ਆਹ ਲੱਗ ਗਈ ਆ। ਔਰ
ਠੀਕ ਹੈ, ਪ੍ਰੈਸ਼ਰ ਪ੍ਰੈਸ਼ਰ ਠੀਕ ਹੈ ਸਰ, ਹੁਣ ਪਤਲਾ ਗਾੜਾ ਤਾਂ ਨਹੀਂ ਹੈ?
ਲਓ ਜੀ। ਸੋ ਪ੍ਰੋਸੈਸ ਬੜਾ ਸਿੰਪਲ ਹੈ, ਬਲੱਡ ਡੋਨੇਟ ਕਰਦੇ ਰਹਿਣਾ ਚਾਹੀਦਾ। ਵੈਸੇ ਵੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹਨੂੰ ਬਹੁਤ ਵੱਡਾ ਪੁੰਨ ਦਾ ਕੰਮ ਮੰਨਿਆ ਜਾਂਦਾ, ਬਲੱਡ ਦੀ ਲੋੜ ਬਹੁਤ ਰਹਿੰਦੀ ਹੈ ਆਪਣੇ ਇੰਡੀਆ ਦੇ ਵਿੱਚ, ਹੈ ਨਾ? ਸੋ ਕਰਦੇ ਰਹਿਣਾ ਚਾਹੀਦਾ। ਸੋ I believe ਸੋ। ਹੋ ਗਿਆ ਜੀ ਆਪਣਾ, ਔਰ ਮਸ਼ੀਨ ਹੁਣ ਉਤਾਰ ਲਿੱਤੀ ਆ, ਬਸ ਸਿੰਪਲ। ਲਓ ਜੀ,
ਲੇਟੇ ਰਹੋ ਦਸ ਮਿੰਟ।
ਓਕੇ ਜੀ। ਸੋ ਡੋਨੇਟ ਕਰਨ ਤੋਂ ਬਾਅਦ ਤੁਹਾਨੂੰ ਦਸ ਕੁ ਮਿੰਟ ਲਈ ਲੇਟੇ ਰਹਿਣ ਲਈ ਕਹਿੰਦੇ ਆ। ਦਸ ਕੁ ਮਿੰਟ ਬੈਟਰ ਹੁੰਦਾ ਇੱਕਦਮ ਤੁਸੀਂ ਨਾ ਉੱਠੋ। ਇਹ ਹੁੰਦਾ ਜੀ ਇੰਨਾ ਕੁ ਸਾਈਜ਼ ਦਾ ਬੈਗ ਹੁੰਦਾ ਔਰ ਸਾਢੇ ਚਾਰ ਸੌ ਐਮ ਐਲ ਕਰ ਰਹੇ ਹੋ ਤੁਸੀਂ, ਹੈ ਨਾ? ਹੂੰ, ਸਾਢੇ ਚਾਰ ਸੌ ਐਮ ਐਲ ਦੇ ਕਰੀਬ ਕਰੀਬ ਨਿਕਲਦਾ ਹੈਗਾ। ਸੋ ਇਹਦੇ ਉੱਤੇ ਹੁਣ ਬੈਂਡੇਜ ਲੱਗੇਗੀ ਔਰ ਮੈਡਮ ਕਹਿ ਰਹੇ ਜੀ ਡੇਢ ਕੁ ਘੰਟਾ ਤੁਸੀਂ ਐਟਲੀਸਟ ਇਹਨੂੰ ਲਗਾ ਕੇ ਉਸ ਤੋਂ ਬਾਅਦ ਉਤਾਰ ਦਿਓ।
ਕੋਈ ਪ੍ਰੋਬਲਮ ਹੋਗੀ ਤਾਂ ਦੱਸ।
ਸੋ ਦਸ ਪੰਦਰਾਂ ਮਿੰਟ ਲਈ ਤੁਹਾਨੂੰ ਵੇਟਿੰਗ ਵਾਸਤੇ ਕਹਿੰਦੇ ਹੈਗੇ ਆ, ਚੈੱਕ ਕਰਦੇ ਐਕਚੁਅਲੀ ਕਿ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੋ ਰਹੀ, ਉਸ ਤੋਂ ਬਾਅਦ ਫਿਰ ਤੁਸੀਂ ਜਾ ਸਕਦੇ ਹੋ ਆਪਣੇ ਆਪ। ਸੋ ਇਹ ਸਰਟੀਫਿਕੇਟ ਹੈ ਜੀ ਇੱਦਾਂ ਦਾ ਜਿਹੜਾ ਇਸ ਹਸਪੀਟਲ ਨੇ ਮੈਨੂੰ ਦਿੱਤਾ ਪ੍ਰੋਪਰਲੀ, ਬਹੁਤ ਵਧੀਆ ਬਣਿਆ ਹੋਇਆ ਸਰਟੀਫਿਕੇਟ। ਸੋ ਆਪਾਂ ਫਾਈਨਲੀ ਹੋ ਗਏ ਜੀ ਫ੍ਰੀ ਇੱਥੋਂ ਤੇ ਬਸ ਇੱਥੋਂ ਨਿਕਲ ਰਹੇ ਹਾਂ ਬਾਹਰ। ਸੋ ਜਦੋਂ ਬਾਹਰ ਆਏ ਆ ਤੇ ਟਾਈਮ ਵੀ ਹੁਣ ਕਾਫੀ ਹੋ ਚੁੱਕਾ ਔਰ ਹਨੇਰਾ ਵੀ ਪੈ ਚੁੱਕਾ, ਹਾਲਾਂਕਿ ਵੀਡੀਓ ਦੇ ਵਿੱਚ ਲਾਈਟ ਪ੍ਰੋਪਰ ਹੈ। ਸੋ ਅੱਜ ਦੇ ਵਲੌਗ ਨੂੰ ਇੱਥੇ ਖਤਮ ਕਰਦੇ ਹਾਂ ਜੀ। I hope ਕਿ ਤੁਹਾਨੂੰ ਵਲੌਗ ਅੱਛਾ ਲੱਗਾ। ਅੱਛਾ ਲੱਗਾ ਤਾਂ ਲਾਈਕ ਜ਼ਰੂਰ ਕਰ ਦੇਣਾ। ਫਿਰ ਮਿਲਦੇ ਆ ਨਏ ਵਲੌਗ ਦੇ ਵਿੱਚ। Take care, all the best and have nice time. Bye.